ਸੱਚੀ ਤੁਹਾਨੂੰ ਲੱਗੇਗਾ ਕਿ ਤੁਸੀਂ ਧਰਤੀ ਵਾਲੇ ਗ੍ਰਹਿ ਦੇ ਉੱਪਰ ਨਹੀਂ ਹੈਗੇ, ਤੁਸੀਂ ਕਿਸੇ ਹੋਰ ਗ੍ਰਹਿ ਤੇ ਪਹੁੰਚ ਚੁੱਕੇ ਹੋ। ਕਿਹੜਾ ਵੀ ਊਠ ਤੁਸੀਂ ਉੱਥੇ ਦੇਖੋਗੇ, ਉਹਦੇ ਦੋ ਬੰਨਾਂ ਨੇ। ਉਹ ਬਾਕੀ ਇੱਕ ਕੁਦਰਤ ਦੀ ਕਮਾਲ ਹੈ। ਕੁਦਰਤ ਨੇ ਹਰ ਇੱਕ ਜੀਵ ਨੂੰ ਉੱਥੋਂ ਦੇ ਮੌਸਮ ਦੇ ਵਿੱਚ ਰਹਿਣ ਸਹਿਣ ਲਈ ਵਾਕਈ ਬੇਕਮਾਲ ਤੇ ਬੜੇ ਸੋਹਣੇ ਤਰੀਕੇ ਨਾਲ ਬਣਾਇਆ। ਇਹਦੀਆਂ ਟਾਇਰਾਂ ਨੂੰ ਤੇ ਤੁਹਾਡੀ ਗੱਡੀ ਅੱਗੇ ਨਹੀਂ ਚੱਲ ਪਾਉਂਦੀ ਤੇ ਫਿਰ ਉੱਥੇ ਟੋਚਨ ਵਗੈਰਾ ਲੱਭਣੇ ਬਹੁਤ ਔਖੇ ਆ। ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਹਾਂ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਮੇਰੇ YouTube channel Travel with Jattana ਦੇ ਉੱਪਰ। ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਕਿਰਪਾ ਕਰਕੇ ਜ਼ਰੂਰ ਕਰ ਲਓ, ਕਿਉਂਕਿ ਅੱਗੇ ਤੋਂ ਅੱਗੇ ਤੁਹਾਡੇ ਨਾਲ ਬਹੁਤ ਸਾਰੀਆਂ ਸੋਹਣੀਆਂ ਤੇ ਚੰਗੀਆਂ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ ਤੇ ਮੇਰੇ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਪਿਛਲੇ ਬਲੌਗ 'ਚ ਆਪਾਂ ਗੱਲ ਕਰੀ ਸੀ ਲੇਹ ਤੱਕ ਪਹੁੰਚਣ ਦੀ, ਲੇਹ ਦੇ ਵਿੱਚ ਕੀ ਕੀ ਹੈ ਉਹ ਘੁੰਮਣ ਦੀ ਤੇ ਲੇਹ ਦੇ ਵਿੱਚ ਤੁਹਾਨੂੰ ਕਿੰਨੇ ਦਿਨ ਲੱਗਦੇ ਉਹਦੇ ਬਾਰੇ। ਅੱਜ ਆਪਾਂ ਚੱਲਦੇ ਹਾਂ ਲੇਹ ਤੋਂ ਅੱਗੇ। ਹੁਣ ਦੋਸਤੋ, ਤੁਸੀਂ ਲੇਹ ਤੋਂ ਚਾਹੇ ਨੁਬਰਾ ਵੈਲੀ ਜਾਣਾ, ਚਾਹੇ ਤੁਸੀਂ ਪੈਂਗੋਂਗ ਲੇਕ ਜਾਣਾ, ਚਾਹੇ ਤੁਸੀਂ ਹੁੰਦਰ ਜਾਣਾ, ਚਾਹੇ ਤੁਸੀਂ ਜੰਗਸਰ ਜਾਣਾ, ਇਹ ਸਾਰੀਆਂ ਜਗ੍ਹਾਵਾਂ ਜਾਣ ਦੇ ਲਈ ਤੁਹਾਨੂੰ ਉੱਥੋਂ ਪਰਮਿਟ ਲੈਣੇ ਪੈਂਦੇ ਆ। ਨਗਰ ਨਿਗਮ ਦੇ ਆਫਿਸ ਦੇ ਵਿੱਚੋਂ ਤੁਸੀਂ ਕੁਝ ਪੈਸੇ ਪੇ ਕਰਕੇ ਤੁਹਾਨੂੰ ਪਰਮਿਟ ਮਿਲੇਗਾ। ਪਰਮਿਟ ਲੈਣ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਅੱਗੇ ਦਾ ਸਫ਼ਰ ਸ਼ੁਰੂ ਕਰ ਸਕਦੇ ਹੋ। ਮੋਟੇ ਕੱਪੜੇ ਪਾ ਕੇ ਜਾਣਾ, ਮੈਡੀਕਲ ਕਿੱਟ ਨਾਲ ਲੈ ਕੇ ਜਾਣੀ ਹੈ। ਟੈਂਪਰੇਚਰ ਬਹੁਤ ਲੋ ਹੈ ਤੇ ਆਕਸੀਜਨ ਦੀ ਕਮੀ ਉੱਥੇ ਅਕਸਰ ਰਹਿੰਦੀ ਹੈ, ਤਾਂ ਕਰਕੇ ਧਿਆਨ ਰੱਖਿਓ, ਤੁਸੀਂ ਸਰੀਰਕ ਤੌਰ ਤੇ ਫਿੱਟ ਹੋਣਾ ਤੁਹਾਡਾ ਬੜਾ ਜ਼ਰੂਰੀ ਹੈ। ਇੱਥੇ ਥੋੜ੍ਹੀ ਬਹੁਤ ਕਸਰਤ ਕਰਦੇ ਰਿਹਾ ਕਰੋ, ਸਿੰਪਲ ਖਾਂਦੇ ਰਿਹਾ ਕਰੋ, ਫੇਰ ਕਿਤੇ ਜਾ ਕੇ ਤੁਸੀਂ ਇੱਦਾਂ ਦੀਆਂ ਜਗ੍ਹਾਵਾਂ ਦੇ ਵਿੱਚ ਪ੍ਰੋਪਰ ਆਪਣੇ ਆਪ ਨੂੰ ਕੰਫਰਟ ਮਹਿਸੂਸ ਕਰ ਸਕਦੇ ਹੋ। ਨੁਬਰਾ ਵੈਲੀ ਜਾਂਦੇ ਹੋ, 130-40 ਕਿਲੋਮੀਟਰ ਦਾ ਸਫ਼ਰ ਹੈ ਲੇਹ ਤੋਂ। ਨੁਬਰਾ ਵੈਲੀ ਇੱਕ ਬਰੇਤੀ ਦੇ ਟਿੱਬਿਆਂ ਨਾਲ, ਬਰੇਤੀ ਦੇ ਪਹਾੜਾਂ ਨਾਲ ਢਕੀ ਹੋਈ ਉਹ ਜਗ੍ਹਾ ਜਿੱਥੇ ਜਾ ਕੇ ਤੁਸੀਂ ਸੱਚੀ ਤੁਹਾਨੂੰ ਲੱਗੇਗਾ ਕਿ ਤੁਸੀਂ ਧਰਤੀ ਵਾਲੇ ਗ੍ਰਹਿ ਦੇ ਉੱਪਰ ਨਹੀਂ ਹੈਗੇ, ਤੁਸੀਂ ਕਿਸੇ ਹੋਰ ਗ੍ਰਹਿ ਤੇ ਪਹੁੰਚ ਚੁੱਕੇ ਹੋ। ਜਦੋਂ ਮੈਂ ਗਿਆ ਸੀ ਤਾਂ ਸੱਚੀ ਮੈਨੂੰ ਐਦਾਂ ਲੱਗ ਰਿਹਾ ਸੀ ਕਿ ਯਾਰ ਮੈਂ ਕਿੱਥੇ ਆ ਗਿਆ, ਇਹ ਤਾਂ ਨਹੀਂ ਮੈਨੂੰ ਲੱਗਦਾ ਕਿ ਮੈਂ ਧਰਤੀ ਤੇ ਹਾਂ। ਉੱਥੋਂ ਦੇ ਏਰੀਏ ਦੇ ਵਿੱਚ ਤੁਹਾਨੂੰ ਕੈਂਪ ਲੱਗੇ ਹੋਏ ਮਿਲਣਗੇ, ਤੁਸੀਂ ਕੈਂਪ ਦੇ ਵਿੱਚ ਆਪਣੀ ਸਟੇ ਕਰ ਸਕਦੇ ਹੋ। ਪਾਣੀ ਪੀਂਦੇ ਰਹੋ, ਉਹ ਏਰੀਆ ਦੇ ਵਿੱਚ ਸੁੱਕੇ ਏਰੀਏ ਨੇ, ਆਪਣੇ ਫੇਸ ਦੇ ਉੱਪਰ ਕਰੀਮ, ਸਨਸਕਰੀਨ ਵਗੈਰਾ ਲਾਉਂਦੇ ਰਹੋ, ਕਿਉਂਕਿ ਬਹੁਤ ਜ਼ਿਆਦਾ ਠੰਡੀ ਹਵਾ ਚੱਲਦੀ ਹੈ, ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਨੁਬਰਾ ਵੈਲੀ ਤੋਂ ਸਿਆਚਨ ਦਾ ਰਸਤਾ ਜਾਂਦਾ ਹੈ। ਸਿਆਚਨ ਉਹ ਗਲੇਸ਼ੀਅਰ ਜਿਹਦੀਆਂ ਆਪਾਂ ਅਕਸਰ ਗੱਲਾਂ ਕਰਦੇ ਹਾਂ ਕਿ ਕਿੰਨੀ ਹਾਈਟ ਤੇ ਕਿੰਨੀ ਠੰਡ ਆ, ਉਹਦਾ ਰਸਤਾ ਉੱਥੋਂ ਹੀ ਜਾਂਦਾ। ਉੱਥੋਂ ਅੱਗੇ ਤੁਹਾਨੂੰ ਅਫਗਾਨਿਸਤਾਨ, ਚਾਈਨਾ, ਪਾਕਿਸਤਾਨ ਸਾਰੇ ਬਾਰਡਰ ਵੀ ਉਹ ਏਰੀਆ ਦੇ ਵਿੱਚ ਪੈਂਦੇ ਆ। ਤੇ ਉੱਥੋਂ ਦੀ ਇੱਕ ਹੋਰ ਅਜੀਬੋ-ਗਰੀਬ ਤੁਹਾਨੂੰ ਮੈਂ ਗੱਲ ਦੱਸਦਾ, ਨੁਬਰਾ ਵੈਲੀ ਦੇ ਵਿੱਚ ਜਿਹੜੇ ਊਂਠ ਹੈ ਨਾ, ਊਠ ਜਿਹਨੂੰ ਬੋਤਾ ਜਾਂ ਜਿਹਨੂੰ ਇੰਗਲਿਸ਼ 'ਚ ਕੈਮਲ ਕਹਿ ਦਿੰਦੇ ਆ, ਉਹਨਾਂ ਦੇ ਇੱਕ ਬੰਨ ਉੱਪਰ ਇੱਕ ਬਣੀ ਹੁੰਦੀ ਹੈ ਕੈਮਲ ਦੀ ਜਿਹੜੀ ਸ਼ੇਪ ਆ, ਉਹਦੇ ਉੱਪਰ ਇੱਕ ਬੰਨ ਜਿਹਦੇ ਵਿੱਚ ਕਹਿੰਦੇ ਕਿ ਉਹ ਕਾਫੀ ਦਿਨਾਂ ਦਾ ਪਾਣੀ ਸਟੋਰ ਕਰ ਲੈਂਦਾ। ਨੁਬਰਾ ਵੈਲੀ ਦੇ ਜਿਹੜੇ ਊਂਠ ਹੈ ਨਾ, ਉਹਨਾਂ ਦੇ ਦੋਸਤੋ ਉਹ ਡਬਲ ਬਣੀਆਂ ਹੋਈਆਂ ਨੇ। ਕਿਹੜਾ ਵੀ ਊਠ ਤੁਸੀਂ ਉੱਥੇ ਦੇਖੋਗੇ, ਉਹਦੇ ਦੋ ਬੰਨਾਂ ਨੇ। ਉਹ ਬਾਕੀ ਇੱਕ ਕੁਦਰਤ ਦੀ ਕਮਾਲ ਹੈ। ਕੁਦਰਤ ਨੇ ਹਰ ਇੱਕ ਜੀਵ ਨੂੰ ਉੱਥੋਂ ਦੇ ਮੌਸਮ ਦੇ ਵਿੱਚ ਰਹਿਣ ਸਹਿਣ ਲਈ ਵਾਕਈ ਬੇਕਮਾਲ ਤੇ ਬੜੇ ਸੋਹਣੇ ਤਰੀਕੇ ਨਾਲ ਬਣਾਇਆ, ਉਹਦੀ ਮਹਿਮਾ ਅਪਾਰ ਹੈ। ਉਸ ਤੋਂ ਬਾਅਦ ਤੁਸੀਂ ਪੈਂਗੋਂਗ ਲੇਕ ਜਾਂਦੇ ਹੋ। ਪੈਂਗੋਂਗ ਲੇਕ ਜਾਣ ਲਈ ਵੀ ਤੁਹਾਨੂੰ 130-40 ਕਿਲੋਮੀਟਰ ਦਾ ਸਫ਼ਰ ਕੱਢਣਾ ਪੈਂਦਾ। ਰਸਤੇ ਸਾਰੇ ਉੱਥੇ ਹਰ ਇੱਕ ਜਗ੍ਹਾ ਤੇ ਬੋਰਡ ਲੱਗੇ ਹੋਏ ਨੇ, ਬੈਰੀਕੇਡਸ ਲੱਗੇ ਹੋਏ ਨੇ, ਪ੍ਰੋਪਰ ਆਰਮੀ ਬੈਠੀ ਹੈ ਹਰ ਇੱਕ ਜਗ੍ਹਾ, ਤੁਸੀਂ ਕਿਤੋਂ ਵੀ ਕੋਈ ਵੀ ਰਸਤਾ ਪੁੱਛ ਸਕਦੇ ਹੋ। ਸਭ ਤੋਂ ਵੱਡੀ ਗੱਲ ਧਿਆਨ ਰੱਖਣ ਵਾਲੀ ਦੋਸਤੋ, ਉੱਥੇ ਸੜਕ ਤੋਂ ਨੀਚੇ ਗੱਡੀ ਨਾ ਉਤਾਰੋ। ਸੜਕ ਤੋਂ ਗੱਡੀ ਨੀਚੇ ਉਤਾਰ ਕੇ ਕਈ ਵਾਰ ਆਪਾਂ ਨੂੰ ਲੱਗਦਾ ਕਿ ਜਿਹੜੀ ਇਹ ਬਰੇਤੀ ਹੈ ਨਾ, ਇਹ ਸਿੰਪਲ ਹੈ, ਸਿੰਪਲ ਰਸਤਾ ਹੈ, ਪਰ ਮੇਰਾ ਆਪਣਾ ਐਕਸਪੀਰੀਅੰਸ ਆ, ਅਸੀਂ ਉੱਥੇ ਕਈ ਗੱਡੀਆਂ ਫਸੀਆਂ ਦੇਖੀਆਂ ਨੇ। ਉਹ ਬਰੇਤੀ ਅਸਲ ਦੇ ਵਿੱਚ ਤੁਹਾਡੀ ਗੱਡੀ ਨੂੰ ਜਕੜ ਲੈਂਦੀ ਹੈ, ਟਾਇਰਾਂ ਨੂੰ, ਤੇ ਤੁਹਾਡੀ ਗੱਡੀ ਅੱਗੇ ਨਹੀਂ ਚੱਲ ਪਾਉਂਦੀ। ਤੇ ਫਿਰ ਉੱਥੇ ਟੋਚਨ ਵਗੈਰਾ ਲੱਭਣੇ ਬਹੁਤ ਔਖੇ ਆ। ਜੇ ਵੈਲ ਐਂਡ ਗੁੱਡ ਹੈ ਅਗਰ ਤੁਹਾਡੇ ਕੋਲੇ ਆਪਣੇ ਹੈਗੇ, ਨਹੀਂ ਫਿਰ ਉੱਥੇ 4x4 ਗੱਡੀਆਂ ਵੀ ਫਸ ਜਾਂਦੀਆਂ ਨੇ। ਉਸ ਤੋਂ ਬਾਅਦ ਪੈਂਗੋਂਗ ਲੇਕ ਇੱਕ ਉਹ ਏਰੀਆ ਜਿਹਦੇ ਦੋ ਹਿੱਸੇ ਉਹ ਨਦੀ ਦੇ ਚਾਈਨਾ ਦੇ ਵਿੱਚ ਨੇ ਤੇ ਇੱਕ ਹਿੱਸਾ ਆਪਣੇ ਭਾਰਤ ਦੇ ਵਿੱਚ ਆਉਂਦਾ। ਉੱਥੇ ਆਪਣੀ ਆਰਮੀ ਬੈਠੀ ਹੈ। ਪੈਂਗੋਂਗ ਲੇਕ ਦਾ ਜਿਹੜਾ ਪਾਣੀ ਹੈ ਨਾ ਦੋਸਤੋ, ਸੱਚੀ ਕਹਿਣਾ, ਤੁਸੀਂ ਪੂਰੇ ਭਾਰਤ ਦੇ ਵਿੱਚ ਕਿਤੇ ਨਹੀਂ ਦੇਖੋਗੇ ਇੰਨਾ ਨੀਲਾ ਪਾਣੀ, ਇੰਨਾ ਸਾਫ਼, ਇੰਨੀ ਸ਼ਾਂਤੀ ਤੇ ਉੱਪਰੋਂ ਇੰਨੀ ਠੰਡੀ ਹਵਾ। ਤੇ ਤੁਹਾਨੂੰ ਉੱਥੇ ਜਾ ਕੇ ਸੱਚੀ ਇਹ ਲੱਗੇਗਾ ਕਿ ਤੁਸੀਂ ਪਤਾ ਨਹੀਂ ਕਿੱਥੇ ਹੋ, ਕਿ ਯਾਰ ਇਹ ਨਹੀਂ ਹੋ ਸਕਦਾ, ਧਰਤੀ ਤੇ ਇੰਨਾ ਸੋਹਣਾ ਪਾਣੀ ਨਹੀਂ ਹੋ ਸਕਦਾ ਕਿਤੇ, ਐਨਾ ਸਾਫ਼ ਪਾਣੀ ਹੈ। ਤੁਸੀਂ 3 ਇਡੀਅਟ ਮੂਵੀ ਦੇਖੀ ਹੈ, ਉਹ ਵੀ ਉੱਥੇ ਹੀ ਸ਼ੂਟ ਹੋਏ ਵੇ ਨੇ ਉਹਦੇ ਕੁਝ ਸੀਨ। ਪਿੱਛੇ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਸੌਰੀ, ਨੁਬਰਾ ਵੈਲੀ ਦਾ ਇੱਕ ਏਰੀਆ ਜਿੱਥੇ 4x4 scooter ਤੁਸੀਂ ਡਰਾਈਵ ਕਰੋਗੇ ਐਡਵੈਂਚਰ ਕਰਨ ਦੇ ਲਈ, ਉੱਥੇ ਮਿਲਖਾ ਸਿੰਘ ਮੂਵੀ ਦੀ ਸ਼ੂਟਿੰਗ ਹੋਈ ਵੀ ਹੈ। ਤੇ ਪੈਂਗੋਂਗ ਲੇਕ ਵੀ ਤੁਹਾਨੂੰ ਇੱਕ ਰਾਤ ਰੁਕਣਾ ਪਏਗਾ, ਕਿਉਂਕਿ ਜਿਹੜੇ ਸਾਰੇ ਸਫ਼ਰ ਨਾ ਇਹ 3-3, 4-4 ਘੰਟੇ ਲੱਗ ਜਾਂਦੇ ਤੁਹਾਨੂੰ ਪਹੁੰਚਣ ਤੇ। ਫਿਰ ਉੱਥੇ ਜਾ ਕੇ ਤੁਸੀਂ ਰੈਸਟ ਵੀ ਕਰਦੇ ਹੋ। ਖਾਣ ਪੀਣ ਦੀ ਹਰ ਇੱਕ ਜਗ੍ਹਾ ਤੇ ਬਹੁਤ ਸੋਹਣੀ ਸਹੂਲਤ ਹੈ, ਰਿਹਾਇਸ਼ ਵਧੀਆ ਤੇ ਰਿਹਾਇਸ਼ ਸਸਤੀ ਹੈ। ਜਿੱਦਾਂ ਮੈਂ ਤੁਹਾਨੂੰ ਪਿਛਲੇ ਬਲੌਗ 'ਚ ਦੱਸਿਆ ਸੀ ਕਿ ਉੱਤਰਾਖੰਡ ਹਿਮਾਚਲ ਨਾਲੋਂ ਕਸ਼ਮੀਰ ਤੇ ਕਸ਼ਮੀਰ ਨਾਲੋਂ ਲੇਹ ਬਹੁਤ ਸਸਤਾ ਹੈ। ਉੱਥੋਂ ਦੇ ਜਿਹੜੇ ਲੋਕ ਆ ਉਹ ਜ਼ਿਆਦਾ ਲਾਲਚੀ ਨਹੀਂ ਹੈਗੇ, ਬੜੇ ਸੋਹਣੇ, ਬੜੇ ਚੰਗੇ ਤੇ ਬੜੇ ਸਾਥ ਦੇਣ ਵਾਲੇ ਲੋਕ ਨੇ। ਤੇ ਉਹਨਾਂ ਦੇ ਘਰਾਂ 'ਚ ਤੁਸੀਂ ਸਟੇਆਂ ਕਰਦੇ ਹੋ, ਉਹਨਾਂ ਦਾ ਖਾਣਾ ਪੀਣਾ ਬੜਾ ਸਿੰਪਲ ਹੈ, ਸਗੋਂ ਉਹਨਾਂ ਦਾ ਖਾਣਾ ਪੀਣਾ ਖਾ ਕੇ ਤੁਸੀਂ ਬਿਮਾਰ ਨਹੀਂ ਹੁੰਦੇ, ਤੁਹਾਡਾ ਜਿਹੜਾ ਸਫ਼ਰ ਹੈ ਸੌਖਾ ਰਹਿੰਦਾ।
ਪੈਂਗੋਂਗ ਲੇਕ ਹੋ ਗਿਆ, ਨੁਬਰਾ ਵੈਲੀ ਹੋ ਗਈ ਤੇ ਐਦਾਂ ਹੀ ਹੁੰਦਰ ਹੈ, ਜੰਗਸਰ ਹੈ, ਸਾਰੇ ਏਰੀਆ ਨੇ ਜਿੱਥੇ ਤੁਹਾਨੂੰ ਇੱਕ ਇੱਕ ਰਾਤ ਦੀ ਸਟੇ ਕਰਨੀ ਪਏਗੀ। ਤੇ ਉੱਥੋਂ ਦੇ ਜਿਹੜੇ ਰਸਤੇ ਆ ਨਾ, ਜਿਹੜੇ ਉਹ ਸਫ਼ਰ ਤੁਸੀਂ ਤੈਅ ਕਰਦੇ ਹੋ, ਡਿਸਟੈਂਸ ਨੇ, ਉਹ ਵਾਕਈ ਤੁਹਾਡਾ ਮਨ ਮੋਹ ਲੈਂਦੇ ਆ। ਤੁਹਾਡਾ ਕਦੇ ਦਿਲ ਨਹੀਂ ਕਰਦਾ ਉਹ ਰਸਤੇ ਮੁੱਕਣ। ਤੁਸੀਂ ਲੌਂਗ ਡਰਾਈਵ ਕਰਨਾ ਪਸੰਦ ਕਰਦੇ ਹੋ ਤਾਂ ਉੱਥੇ ਜਾ ਕੇ ਤੁਹਾਡੀ ਇਹ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਤੁਸੀਂ ਉੱਥੇ ਰੈਂਟ ਬਾਈਕ ਤੇ, ਬਾਈਕ ਹੈ ਜਿਹੜੀ ਉਹ ਰੈਂਟ ਤੇ ਲੈ ਸਕਦੇ ਹੋ, ਉੱਥੇ ਆਪਣੀ ਬਾਈਕ ਤੇ ਵੀ ਜਾ ਸਕਦੇ ਹੋ। ਸਾਰੇ ਏਰੀਏ ਬਹੁਤ ਵਧੀਆ ਨੇ। ਤੁਹਾਡੇ ਕੋਲੇ 4x4 ਗੱਡੀ ਹੈ, ਉਹ ਵੀ ਠੀਕ ਹੈ, ਤੁਹਾਡੇ ਕੋਲੇ 4x2 ਹੈ, ਉਹ ਵੀ ਠੀਕ ਹੈ, ਪਰ ਉਹਦੀ ਜਿਹੜੀ ਹਾਈਟ ਹੈ ਗਰਾਊਂਡ ਤੋਂ ਦੋਸਤੋ ਜ਼ਿਆਦਾ ਹੋਣੀ ਚਾਹੀਦੀ ਹੈ, ਕਿਉਂਕਿ ਰਸਤੇ ਵਿੱਚ ਝਰਨੇ ਪੈਂਦੇ ਆ ਜਿਹਦੇ ਤੁਹਾਨੂੰ ਕਿਤੇ ਕਿਤੇ ਪ੍ਰੋਬਲਮਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ। ਤੁਹਾਡੇ ਵਿੱਚ ਗੱਡੀ ਚਲਾਉਣ ਵੇਲੇ ਸਕਿੱਲ ਹੋਣੇ ਬਹੁਤ ਜ਼ਰੂਰੀ ਹੈ। ਹੁਣ ਆਪਾਂ ਜੇ ਗੱਲ ਕਰੀਏ ਲੇਹ ਤੋਂ ਵਾਪਸ ਮਨਾਲੀ ਦਾ ਰਸਤਾ, ਦੋਸਤੋ ਲੇਹ ਤੋਂ ਮਨਾਲੀ ਦਾ ਰਸਤਾ ਉਹ ਰਸਤਾ ਹੈ ਜਿਹੜਾ ਵੱਡੇ ਵੱਡੇ ਡਰਾਈਵਰਾਂ ਦੀ ਤੋਬਾ ਕਰਾ ਦਿੰਦਾ, ਕਿਉਂਕਿ ਜਦੋਂ ਤੁਸੀਂ ਲੇਹ ਤੋਂ ਚੱਲਦੇ ਹੋ ਨਾ ਤਾਂ ਉਹ ਸੜਕ ਪਹਿਲਾਂ ਬਹੁਤ ਸੋਹਣੀ ਹੈ, ਬੜੀ ਸੋਹਣੀ ਹੈ, ਤੁਹਾਡਾ ਬੜਾ ਦਿਲ ਲੱਗੇਗਾ, ਪਰ ਫਿਰ ਉਹਦੇ ਵਿੱਚ ਨਾ ਬਾਰਾ ਲੱਚਾ, ਖਰਦੁੰਗਲਾ ਵਰਗੇ ਉਹ ਪਾਸ ਆਉਂਦੇ ਆ ਜਿਨ੍ਹਾਂ ਦੀ ਹਾਈਟ ਸਮੁੰਦਰ ਤਲ ਤੋਂ 16-16 ਹਜ਼ਾਰ ਫੁੱਟ ਦੀ ਹੈ ਤੇ ਉੱਥੇ ਬਰਫ਼ ਹਮੇਸ਼ਾ ਹੀ ਪੈਂਦੀ ਰਹਿੰਦੀ ਹੈ। ਉੱਥੇ ਤੁਸੀਂ ਜੂਨ ਦੇ ਮਹੀਨੇ ਦੇ ਵਿੱਚ ਵੀ ਸਨੋ ਦੇਖੋਗੇ। ਜੂਨ ਦੇ ਵਿੱਚ ਵੀ ਇੰਨੀ ਸਨੋ ਪੈਂਦੀ ਹੁੰਦੀ ਹੈ, ਤੁਹਾਨੂੰ ਯਕੀਨ ਨਹੀਂ ਆਏਗਾ ਕਿ ਤੁਸੀਂ ਜੂਨ ਦੇ ਵਿੱਚੋਂ ਜਾਂ ਤੁਸੀਂ ਦਸੰਬਰ ਦੇ ਵਿੱਚੋਂ। ਪਰ ਉਹ ਪਾਸ ਮਿੱਤਰੋ ਜਿੰਨੇ ਸੋਹਣੇ ਆ ਨਾ, ਉਸ ਤੋਂ ਕਿਤੇ ਜ਼ਿਆਦਾ ਖਤਰਨਾਕ ਹੈ। ਉੱਥੇ ਗੱਡੀ ਚਲਾਉਣਾ ਤਾਂ ਆਪਣੇ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਮੈਂ ਡਰਾਈਵ ਕਰਿਆ, ਮੇਰੇ ਵਰਗੇ ਬੜੇ ਦੋਸਤ ਮਿੱਤਰੋ ਤੁਸੀਂ ਜਿਹੜੇ ਉੱਥੇ ਜਾਂਦੇ ਹੋ, ਜਿਹੜੇ ਗਏ ਹੋ, ਜਿਹੜੇ ਜਾ ਰਹੇ ਹੋ, ਪਰ ਉੱਥੇ ਤੁਸੀਂ ਬ੍ਰੇਕਾਂ ਵੀ ਸੋਚ ਕੇ ਲਾਉਣੀਆਂ ਨੇ, ਉੱਥੇ ਰੇਸ ਤੇ ਪੈਰ ਵੀ ਸੋਚ ਕੇ ਰੱਖਣਾ ਤੇ ਉੱਥੇ ਤੁਸੀਂ ਗੇਅਰ ਵੀ ਸੋਚ ਕੇ ਪਾਉਣਾ। ਉੱਥੇ ਤੁਹਾਡੀ ਮਾੜੀ ਜਿਹੀ ਕਰੀ ਹੋਈ ਗਲਤੀ ਤੁਹਾਡੇ ਸਾਹਮਣੇ ਵਾਲੇ ਨੂੰ, ਤੁਹਾਡੇ ਪਿਛਲੇ ਨੂੰ ਜਾਂ ਤੁਹਾਨੂੰ ਬਹੁਤ ਭਾਰੀ ਪੈ ਸਕਦੀ ਹੈ, ਕਿਉਂਕਿ ਸਾਈਡ ਦੇ ਉੱਪਰ ਖਾਈਆਂ ਨੇ ਤੇ ਕੋਈ ਉੱਥੇ ਬੈਰੀਗੇਟਿੰਗ ਨਹੀਂ ਹੈ ਤੇ ਕੋਈ ਉੱਥੇ ਐਂਗਲ ਨਹੀਂ ਲੱਗੇ ਵੇ। ਤੁਹਾਨੂੰ ਆਪਣੀ ਬੁੱਧੀ, ਆਪਣੀ ਸਮਝ ਨਾਲ ਹੀ ਉਹ ਸਫ਼ਰ ਤੈਅ ਕਰਨੇ ਪੈਣੇ ਆ। ਰਸਤੇ ਦੇ ਵਿੱਚ ਤੁਹਾਨੂੰ ਕੁਝ ਝਰਨੇ ਪੈਣੇ ਆ ਜਿਨ੍ਹਾਂ ਦੇ ਵਿੱਚ ਜਿਉਂ-ਜਿਉਂ ਦਿਨ ਚੜ੍ਹਦਾ ਪਾਣੀ ਵੱਧਦਾ ਜਾਂਦਾ ਹੈ। ਤਾਂ ਕੋਸ਼ਿਸ਼ ਕਰੋ ਲੇਹ ਤੋਂ ਸਵੇਰੇ 4 ਤੋਂ 5 ਵਜੇ ਤੱਕ ਨਿਕਲਣ ਦੀ। ਹੁਣ ਗੱਲ ਕਰੀਏ ਰਸਤੇ ਦੇ ਵਿੱਚ ਰੁਕਣ ਦੀ। ਲੇਹ ਤੋਂ ਮਨਾਲੀ ਮੈਂ ਜਿਹੜਾ ਸਫ਼ਰ ਤੈਅ ਕਰਿਆ, ਮੈਂ ਹਰ ਵਾਰ ਮੈਂ ਮਨਾਲੀ ਜਾ ਕੇ ਰੁਕਿਆ। ਮੈਂ ਲੇਹ ਤੋਂ ਸਵੇਰੇ 4 ਵਜੇ ਨਿਕਲਿਆ ਤੇ ਮਨਾਲੀ ਜਾ ਕੇ ਮੈਂ ਰਾਤ ਨੂੰ 1-2 ਵਜੇ ਪਹੁੰਚਿਆ, ਕਿਉਂਕਿ ਰਸਤੇ ਦੇ ਵਿੱਚ ਨਾ ਦੋਸਤੋ ਰਹਿ ਜਾਂਦੇ ਆ ਦੋਸਤ, ਬਹੁਤ ਲੋਕ ਰੁਕਦੇ ਆ, ਪਰ ਰਾਤ ਨੂੰ ਸਾਹ ਲੈਣ ਦੀ ਦਿੱਕਤ ਆਉਂਦੀ ਹੈ, ਕਿਉਂਕਿ ਉੱਥੇ ਹਵਾ ਦੀ ਬਹੁਤ ਕਮੀ ਆ। ਆਕਸੀਜਨ ਘੱਟ ਹੋਣ ਕਰਕੇ ਕੇਲੋਂਗ, ਜਿਸਪਾ ਤੇ ਸਰਚੂ ਵਰਗੇ ਕੁਛ ਆਉਂਦੇ ਆ ਪਿੰਡ, ਇਹ ਆਉਂਦੇ ਆ ਰਸਤੇ ਦੇ ਵਿੱਚ। ਸਰਚੂ ਤੁਸੀਂ ਕਦੇ ਵੀ ਨਾ ਰੁਕਿਓ। ਸਰਚੂ ਇੱਦਾਂ ਦਾ ਏਰੀਆ ਕਿ ਜਿੱਥੇ ਤੁਸੀਂ ਦਿਨੇ ਤਾਂ ਠੀਕ ਰਹੋਗੇ, ਪਰ ਜਿਉਂ-ਜਿਉਂ ਅੱਧੀ ਰਾਤ ਤੋਂ ਬਾਅਦ ਤੁਸੀਂ ਸੁੱਤੇ ਪਏ ਹੋਵੋਗੇ ਤਾਂ ਤੁਹਾਨੂੰ ਸਾਹ ਲੈਣ ਦੇ ਵਿੱਚ ਪ੍ਰੋਬਲਮ ਆਏਗੀ ਤੇ ਤੁਹਾਨੂੰ ਸਾਰੀ ਰਾਤ ਬੈਠ ਕੇ ਕੱਢਣੀ ਪੈ ਸਕਦੀ ਹੈ। ਤੁਸੀਂ ਨਾ ਅੱਗੇ ਜਾ ਸਕਦੇ ਹੋ, ਨਾ ਰਾਤ ਨੂੰ ਪਿੱਛੇ ਜਾ ਸਕਦੇ ਹੋ।
ਜਿਸਪਾ ਜਾਂ ਕਲੋਂਗ ਫਿਰ ਵੀ ਠੀਕ ਨੇ, ਖਾਣਾ ਪੀਣਾ ਮਿਲ ਜਾਂਦਾ ਹੈ, ਕੁਛ ਕੁ ਉੱਥੇ ਘਰ ਨੇ ਹੋਮ ਸਟੇ ਲਈ, ਤੁਹਾਨੂੰ ਉਹ ਮਿਲ ਜਾਂਦੇ ਆ, ਤੁਸੀਂ ਉੱਥੇ ਆਪਣੀ ਰਾਤਰੀ ਰਿਹਾਇਸ਼ ਕਰ ਸਕਦੇ ਹੋ ਤੇ ਅਗਲੇ ਦਿਨ ਦਾ ਜਿਹੜਾ ਸਫ਼ਰ ਹੈ ਤੁਸੀਂ ਮਨਾਲੀ ਲਈ ਸ਼ੁਰੂ ਕਰ ਸਕਦੇ ਹੋ। ਇਸੇ ਰਸਤੇ ਦੇ ਵਿੱਚ ਤੁਹਾਨੂੰ ਦੋਸਤੋ ਦੂਸਰੇ ਦਿਨ ਰੋਹਤਾਂਗ ਪਾਸ ਮਿਲਦਾ ਤੇ ਇਸੇ ਰਸਤੇ ਦੇ ਵਿੱਚ ਹੀ ਤੁਸੀਂ ਮਨਾਲੀ ਤੋਂ ਹੁੰਦੇ ਹੋਏ ਅਟਲ ਟਨਲ ਹੋ ਕੇ ਦੁਬਾਰੇ ਘਰ ਵਾਪਸ ਆਉਂਦੇ ਹੋ। ਇਹ ਜਿੰਨਾ ਵੀ ਸਫ਼ਰ ਮੈਂ ਤੁਹਾਨੂੰ ਆਪਣੇ ਦੋਨੋਂ ਬਲੌਗਾਂ ਦੇ ਵਿੱਚ ਦੱਸਿਆ, ਇਹ ਤੋਂ ਬਿਨਾਂ ਵੀ ਉੱਥੇ ਦੇਖਣ ਨੂੰ ਬਹੁਤ ਕੁਛ ਹੈ। ਫਿਰ ਉਹ ਜ਼ਿਆਦਾ ਬਲੌਗ ਲੰਬੇ ਚੱਲ ਜਾਂਦੇ ਆ, ਫਿਰ ਦੋਸਤ ਕਹਿੰਦੇ ਆ ਕਿ ਯਾਰ ਜ਼ਿਆਦਾ ਹੀ ਲੰਬੀ ਵੀਡੀਓ ਨਾ ਬਣਾਇਆ ਕਰ, ਦੇਖੀ ਨਹੀਂ ਜਾਂਦੀ ਜਾਂ ਦੇਖਣ ਦਾ ਸਮਾਂ ਘੱਟ ਲੱਗਦਾ। ਇਸ ਕਰਕੇ ਮੈਂ ਥੋੜ੍ਹਾ ਜਲਦੀ ਜਲਦੀ ਤੇ ਥੋੜ੍ਹਾ ਸ਼ਾਰਟ ਦੇ ਵਿੱਚ ਹੀ ਚੱਲਦਾ। ਬਾਕੀ ਕੋਈ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੁੰਦੀ ਹੈ, ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਇੱਕ ਮੈਂ ਅਲੱਗ ਤੋਂ ਬਲੌਗ, ਇਹ ਦੋਵਾਂ ਤੋਂ ਬਿਨਾਂ ਇੱਕ ਤੀਸਰਾ ਬਲੌਗ ਮੈਂ ਬਣਾਵਾਂਗਾ, ਜਿਹਦੇ ਵਿੱਚ ਤੁਹਾਨੂੰ ਗੱਡੀ ਕਿਹੜੀ, ਕਿਹੜੇ ਕਿਹੜੇ ਕੱਪੜੇ, ਕਿਹੜੀ ਮੈਡੀਕਲ ਕਿੱਟ, ਖਾਣ ਪੀਣ ਨੂੰ ਕੀ ਚੀਜ਼ਾਂ, ਸਾਰੀਆਂ ਮੈਂ ਤੁਹਾਨੂੰ ਦੱਸਾਂਗਾ ਕਿ ਕਿੱਦਾਂ ਕਿੱਦਾਂ ਕੀ ਕੀ ਲੈ ਕੇ ਜਾਣਾ। ਇਹ ਜਿਹੜਾ ਲੇਹ ਦਾ ਸਫ਼ਰ ਹੈ ਤੁਹਾਡਾ, ਇਹ ਤੁਸੀਂ, ਮੈਂ ਵਾਅਦਾ ਕਰਦਾ, ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੇ ਤੇ ਤੁਹਾਡਾ ਹਰ ਸਾਲ ਦਿਲ ਕਰੇਗਾ ਕਿ ਤੁਸੀਂ ਲੇਹ ਜਾਓ। ਪਰ ਇਹਦੇ ਲਈ ਕੁਛ ਕੁ ਟਾਈਮ ਹੈ, ਕੁਛ ਕੁ ਸਮਾਂ ਹੁੰਦਾ ਲੇਹ ਜਾਣ ਦੇ ਲਈ। ਤੁਸੀਂ ਸਾਰਾ ਸਾਲ ਲੇਹ ਲਦਾਖ ਨਹੀਂ ਜਾ ਸਕਦੇ। ਜਾ ਸਕਦੇ ਹੋ, ਬਾਏ ਏਅਰ ਜਾ ਸਕਦੇ ਹੋ, ਪਰ ਤੁਸੀਂ ਉੱਥੋਂ ਦੇ ਟੈਂਪਰੇਚਰ ਜੋ ਤੁਹਾਡੇ ਲਈ ਸਰਵਾਈਵ ਕਰਨਾ ਕੋਈ ਸੌਖੀ ਗੱਲ ਨਹੀਂ ਦੋਸਤੋ, ਕਿਉਂਕਿ ਜਿਹੜੇ ਉੱਥੋਂ ਦੇ ਜੰਮਪਲ ਲੋਕ ਹੈ, ਉਹ ਉੱਥੋਂ ਦੇ ਵਸਨੀਕ ਹੈ, ਉਹਨਾਂ ਨੂੰ ਪਤਾ ਉੱਥੇ ਕਿੱਦਾਂ ਰਹਿਣਾ। ਸਰਦੀਆਂ ਦੇ ਵਿੱਚ ਭਾਰਤੀ ਸੈਨਾ ਦਾ ਹੀ ਰਹਿਣਾ ਉੱਥੇ ਬਹੁਤ ਔਖਾ ਹੈ, ਪਰ ਬਾਰਡਰ ਏਰੀਆ ਹੋਣ ਕਰਕੇ ਉਹ ਬੜੀ ਮੁਸ਼ਕਿਲ ਨਾਲ ਰਹਿੰਦੇ ਆ। ਸੋ ਤੁਸੀਂ ਗਰਮੀਆਂ 'ਚ ਹੀ ਜਾਓ, ਬੈਸਟ ਹੈ। ਬਾਕੀ ਜਾਣਕਾਰੀ ਤੁਹਾਨੂੰ ਮੈਂ ਆਪਣੇ ਤੀਸਰੇ ਬਲੌਗ ਦੇ ਵਿੱਚ ਦਿੰਦਾ ਕਿ ਤੁਸੀਂ ਕਿੱਦਾਂ ਕਿੱਦਾਂ ਕਿਵੇਂ ਕਿਵੇਂ ਉੱਥੇ ਜਾਣਾ ਜਾਂ ਕੀ ਕੀ ਲੈ ਕੇ ਜਾਣਾ ਜਾਂ ਕਿੰਨੇ ਦਿਨ ਤੁਹਾਨੂੰ ਚਾਹੀਦੇ ਆ। ਉਮੀਦ ਕਰਦਾ ਤੁਹਾਨੂੰ ਮੇਰੇ ਬਲੌਗ ਪਸੰਦ ਆ ਰਹੇ ਹੋਣਗੇ। ਮੇਰਾ ਬੋਲਿਆ, ਮੇਰੇ ਮੂੰਹ ਚੋਂ ਨਿਕਲੇ ਸ਼ਬਦਾਂ ਦੇ ਵਿੱਚ ਕਈ ਚੀਜ਼ਾਂ ਗਲਤ ਬੋਲੀਆਂ ਗਈਆਂ ਤਾਂ ਉਹਦੇ ਲਈ ਮਾਫ ਕਰਨਾ, ਪਰ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਤੇ ਮੇਰੇ ਨਾਲ ਜੁੜੇ ਰਹੋ। ਤੁਹਾਡੇ ਪਿਆਰ ਦੀ ਹਮੇਸ਼ਾ ਲੋੜ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।